ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਏ ਸਰੀਰਾ ਮੇਰਿਆ, ਹਰ ਤੁਮ ਮਹਿ ਜੋਤ ਰਖੀ, ਤਾਂ ਤੂੰ ਜਗ ਮਹਿ ਆਇਆ। ਹਰ ਜੋਤ ਰਖੀ ਤੁਧ ਵਿੱਚ, ਤਾਂ ਤੂੰ ਜਗ ਮਹਿ ਆਇਆ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਆਨੰਦ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਆ ਰਹੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ 33ਵੀਂ ਪੌੜੀ ਹੈ, ਏ ਸਰੀਰਾ ਮੇਰਿਆ, ਹਰ ਤੁਮ ਮੈਂ ਜੋਤ ਰਖੀ, ਤਾ ਤੂੰ ਜਗ ਮੈਂ ਆਇਆ। ਤੂੰ ਦੁਨੀਆ ਦੇ ਪਦਾਰਥਾਂ ਵਿੱਚ ਆਨੰਦ ਲੱਭਦਾ ਹੈ, ਆਨੰਦ ਦਾ ਸੋਮਾ ਪਰਮਾਤਮਾ ਤੇਰੇ ਅੰਦਰ ਵਸਦਾ ਹੈ। ਤੂੰ ਜਗਤ ਵਿੱਚ ਆਇਆ ਹੀ ਤਦੋਂ ਆ ਜਦੋਂ ਹਰੀ ਨੇ ਆਪਣੀ ਜੋਤ ਤੇਰੇ ਅੰਦਰ ਟਿਕਾਈ ਹੈ। ਜਦੋਂ ਰੱਬ ਨੇ ਚਾਹਿਆ ਤਾਂ ਰੱਬ ਦੀ ਮਰਜ਼ੀ ਦੇ ਨਾਲ ਤੂੰ ਦੁਨੀਆ ਤੇ ਆਇਆ। ਉਹਨੇ ਜੋਤ ਰੱਖੀ ਤਾਂ ਤੂੰ ਦੁਨੀਆ ਤੇ ਆਇਆ। ਹਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜਗ ਮਾਹਿ ਆਇਆ। ਦੂਜੀ ਦਫਾ ਫਿਰ ਸਤਿਗੁਰੂ ਇਨਸਾਨ ਨੂੰ ਸਮਝਾਉਂਦੇ ਨੇ ਕਿ ਯਕੀਨ ਜਾਣ, ਪਰਮਾਤਮਾ ਨੇ ਤੇਰੇ ਅੰਦਰ ਜੋਤ ਰੱਖੀ ਅਤੇ ਜਿਹੜਾ ਅੱਜ ਤੇਰਾ ਜਗਤ ਦਾ ਪਸਾਰਾ ਹੋ ਰਿਹਾ ਹੈ, ਇਹ ਰੱਬ ਦੀ ਰਹਿਮਤ ਦੇ ਨਾਲ ਹੈ। ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਉਪਾਏ ਜਗਤ ਦਿਖਾਇਆ। ਸਾਡੀਆਂ ਦਾਇਰੇ ਬਣ ਗਏ ਨੇ, ਰਿਸ਼ਤੇ ਦੇ ਦਾਇਰੇ ਨੇ ਸਾਡੇ, ਕੁਝ ਸਾਡੀਆਂ ਹੱਦਾਂ ਬਣ ਗਈਆਂ ਨੇ, ਇੱਥੇ ਤੱਕ ਸਾਡੀ ਹੱਦ ਹੈ ਜੀਵਨ ਦੀ। ਕੁਝ ਸਾਡੇ ਦਾਇਰੇ ਰਿਸ਼ਤਿਆਂ ਦੇ ਨੇ, ਕੁਝ ਦਾਇਰੇ ਸਾਡੇ ਖਾਣ ਪੀਣ। ਇਨਸਾਨ ਨੇ ਹਰ ਇੱਕ ਦਾਇਰਾ ਬਣਾ ਲਿਆ, ਪਰ ਰੱਬ ਨੇ ਇਹਨੂੰ ਦਾਇਰਿਆਂ ਤੋਂ ਬਾਹਰ ਰੱਖਿਆ ਸੀ ਕਿ ਤੇਰਾ ਕੋਈ ਦਾਇਰਾ ਨਹੀਂ ਹੈ, ਕਿਉਂਕਿ ਪ੍ਰੇਮ ਮੁਹੱਬਤ ਦਾ ਕੋਈ ਦਾਇਰਾ ਨਹੀਂ ਹੁੰਦਾ। ਦਾਇਰਾ ਤਾਂ ਮਾੜੇ ਕਰਮਾਂ ਦਾ ਹੁੰਦਾ, ਦਾਇਰਾ ਮਾੜੀ ਸੋਚ ਦਾ ਹੁੰਦਾ ਹੈ। ਤਾਂ ਰੱਬ ਨੇ ਤੈਨੂੰ ਪੈਦਾ ਕੀਤਾ, ਜਿਹੜਾ ਪੈਦਾ ਕਰਨ ਵਾਲਾ ਉਹਨੇ ਤੈਨੂੰ ਜਗਤ ਦਿਖਾਇਆ। ਜਗਤ ਇਹਦੇ ਕਰਕੇ ਦਿਖਾਇਆ ਕਿ ਜਿਹੜਾ ਤੇਰਾ ਪਿਛਲਾ ਸਮਾਂ ਉਹ ਤੈਂ ਦੁੱਖਾਂ ਦੇ ਵਿੱਚ ਲੰਘਾਇਆ, 84 ਦਾ ਗੇੜ ਭਟਕਦਾ ਆਇਆ, ਤੈਨੂੰ ਮਨੁੱਖਾ ਦੇਹੀ ਮਿਲੀ ਹੈ। ਜਗਤ ਦੇ ਵਿੱਚ ਹੁਣ ਦੇਖ ਕੇ, ਬੋਲ ਕੇ, ਸੁਣ ਕੇ, ਸਮਝ ਦੇ ਨਾਲ ਆਪਣਾ ਜ਼ਿੰਦਗੀ ਦਾ ਕੰਮ ਲੈਣਾ ਹੈ।
ਸਤਿਗੁਰੂ ਕਹਿੰਦੇ ਨੇ, ਐਦਾਂ ਦਾ ਕੰਮ ਤੇਰਾ ਹੋਣਾ, ਤੈਨੂੰ ਰੱਬ ਦੀ ਗੋਦ ਦੇ ਵਿੱਚ ਵੀ ਪਾਇਆ ਜਾਣਾ ਤੇ ਕਰਮ ਜਿਹੜੇ ਤੂੰ ਮਾੜਾ ਕਰਦਾ, ਮਾੜੇ ਨੇ ਇਨਸਾਨ ਦੇ, ਉਹ ਗੋਦ ਦੇ ਵਿੱਚੋਂ ਸਤਿਗੁਰੂ ਕਹਿੰਦੇ ਨੇ ਮਾੜੇ ਕਰਮ ਉਤਾਰ ਵੀ ਲੈਂਦੇ ਨੇ। 84 ਦਾ ਗੇੜ ਹੈ, 84 ਦੇ ਗੇੜ ਦੇ ਵਿੱਚੋਂ ਕਿਹੜੀ ਜੂਨ ਭੁਗਤ ਕੇ ਆਇਆ ਇਨਸਾਨ ਦਾ ਕੋਈ ਪਤਾ ਨਹੀਂ ਹੈ। ਹੁਣ ਅੱਗੇ ਵੀ ਜੇ ਉਹੀ ਜੂਨਾਂ ਭੋਗਣੀਆਂ ਨੇ, ਸਤਿਗੁਰੂ ਕਹਿੰਦੇ ਨੇ ਮਨੁੱਖਾ ਜਨਮ ਮਿਲਿਆ, ਇੱਕ ਹੀਰੇ ਜੈਸਾ ਜਨਮ ਹੈ, ਹੀਰਿਆਂ ਵਰਗਾ ਤੇਰਾ ਜਨਮ ਹੈ, ਕੌਡੀ ਬਦਲੇ ਜਾਏ, ਕੌਡੀ ਦੀ ਬਦਲੇ ਗਵਾ ਕੇ ਚੱਲਿਆ ਜਾਣਾ। ਤੇ ਇਹ ਤਰਜੀਹ ਕਿਹਨੂੰ ਦਿੰਦਾ ਪਿਆ? ਤਰਜੀਹ ਮਾਇਆ ਨੂੰ ਦਿੰਦਾ ਅਤੇ ਮਾਇਆ ਸਾਥ ਨਹੀਂ ਦਿੰਦੀ। ਤਰਜੀਹ ਕਿਹਨੂੰ ਦਿੰਦਾ? ਮਹਿਲ ਮਾੜੀਆਂ ਨੂੰ ਦਿੰਦਾ, ਉਹ ਨਾਲ ਨਹੀਂ ਜਾਂਦੀ। ਤਰਜੀਹ ਕਿਹਨੂੰ ਦਿੰਦਾ ਪਿਆ? ਆਹ ਤਾਂ ਮੇਰੇ ਆਪਣੇ ਨੇ, ਆਹ ਮੇਰਾ ਮਿੱਤਰ ਪਿਆਰਾ, ਆਹ ਮੇਰੇ ਦੋਸਤ, ਆਹ ਜਿਹੜੇ ਮੇਰੇ ਰਿਸ਼ਤੇਦਾਰ ਨੇ, ਆਪਣੇ ਨੇ। ਸਤਿਗੁਰੂ ਕਹਿੰਦੇ ਨੇ ਇਹ ਤੇਰੀ ਧਨ ਦੌਲਤ ਨਹੀਂ ਹੈ, ਕਿਉਂਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਸਾਰਿਆਂ ਦੀ ਮੁਹੱਬਤ ਉਦੋਂ ਤੱਕ ਹੈ ਜਦੋਂ ਤੱਕ ਤੇਰੇ ਤੇ ਹੀ ਮਤਲਬ ਹੈ। ਜਦੋਂ ਸਾਰਿਆਂ ਦਾ ਮਤਲਬ ਨਿਕਲ ਗਿਆ, ਤੈਂ ਮੰਜੀ 'ਤੇ ਬਹਿ ਜਾਣਾ, ਕਿਸੇ ਨੇ ਪਾਣੀ ਦਾ ਗਲਾਸ ਵੀ ਨਹੀਂ ਫੜਾਉਣਾ। ਜੇ ਅੱਜ ਤੇਰੇ ਨਾਲ ਪਿਤਾ ਜੀ ਬਾਪੂ ਜੀ ਹੋ ਰਹੀ ਹੈ ਨਾ, ਕਿਉਂਕਿ ਤੇਰੇ 'ਤੇ ਹੀ ਮਤਲਬ ਹੈ, ਤੇਰੇ ਕੋਲ ਮਾਇਆ ਹੈ, ਤੇਰੇ ਕੋਲ ਰੁਤਬੇ ਨੇ। ਜਿਸ ਦਿਨ ਮੰਜੀ 'ਤੇ ਬਹਿ ਗਿਆ, ਭਾਵੇਂ ਤੇਰਾ ਆਪਣਾ ਖੂਨ ਹੈ, ਫਿਰ ਪਾਣੀ ਦਾ ਗਲਾਸ ਤੱਕ ਨਹੀਂ ਕੋਈ ਫੜਾਉਂਦਾ। ਉਹਨਾਂ ਦੀ ਮਰਜ਼ੀ 'ਤੇ ਨਿਰਭਰ ਕਰਦਾ ਪਾਣੀ ਫੜਾਉਣਾ ਜਾਂ ਨਹੀਂ ਫੜਾਉਣਾ। ਇਤਨੀ ਕੁ ਹਸਤੀ ਹੈ ਇਨਸਾਨ ਦੀ। ਰੱਬ ਦੇ ਨਾਲ ਜੁੜਨਾ, ਸਤਿਗੁਰੂ ਕਹਿੰਦੇ ਨੇ ਰੱਬ ਦੇ ਨਾਲ ਜੁੜੇਗਾ ਤੇਰੇ ਵਾਰੇ ਨਿਆਰੇ ਹੋਣਗੇ, ਕਿਉਂਕਿ ਇਹ ਚੀਜ਼ਾਂ ਰੱਬ ਨੇ ਹੰਢਾਉਣ ਦੇ ਲਈ ਦਿੱਤੀਆਂ ਨੇ। ਇਹ ਰਿਸ਼ਤੇ ਨੇ ਨਾ ਸਾਡੇ ਦੁਨੀਆ ਤੱਕ ਨੇ। ਇਹ ਅਸੀਂ ਧਨ ਦੌਲਤ ਜੋੜਦੇ ਹਾਂ ਕਿ ਇੱਦਾਂ ਕਰ ਲਈਏ, ਇੱਦਾਂ ਕਰ ਲਈਏ, ਇਹ ਦੁਨੀਆ ਤੱਕ ਹੈ। ਰਿਸ਼ਤੇ ਨੇ ਸਾਡੇ ਦੁਨੀਆ ਤੱਕ ਨੇ। ਅੱਜ ਤੱਕ ਨਾ ਕੋਈ ਮਰੇ ਦੇ ਨਾਲ ਗਿਆ ਅਤੇ ਨਾ ਕੋਈ ਜਾਵੇਗਾ। ਇਹ ਰੱਬ ਦਾ ਨਿਯਮ ਹੈ। ਮੌਤ ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਹੁੰਦੀ ਹੈ, ਅਨੇਕਾਂ ਢੰਗਾਂ ਦੇ ਨਾਲ ਹੁੰਦੀ ਹੈ, ਭਾਵੇਂ ਆਪ ਵੀ ਇਨਸਾਨ ਜੀਵਨ ਲੀਲਾ ਖਤਮ ਕਰ ਲੈਂਦੇ ਨੇ, ਪਰ ਉਹ ਵੀ ਰੱਬ ਦੀ ਰਜ਼ਾ ਦੇ ਵਿੱਚ ਹੈ, ਰਜ਼ਾ ਤੋਂ ਬਾਹਰ ਨਹੀਂ ਹੈ। ਮਰਨ ਲਿਖਾਏ ਮੰਡਲ ਮੈਂ ਆਏ, ਬਾਰੀ ਆਪੋ ਆਪਣੀ ਕੋਈ ਨਾ ਬੰਦਾ ਧੀਰ। ਕਿ ਬਾਰੀ ਹੈ, ਜਿੱਦਾਂ ਦੇ ਸਾਡੇ ਲੇਖ ਬਣਦੇ ਜਾਂਦੇ ਨੇ ਉੱਦਾਂ ਦੀ ਸਾਡੀ ਵਾਰੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਰੱਬ ਨੇ ਤੈਨੂੰ ਪੈਦਾ ਕੀਤਾ, ਆਪ ਹੀ ਪਿਤਾ ਬਣਿਆ, ਆਪ ਹੀ ਰੱਬ ਬਣਿਆ ਤੇ ਆਪ ਹੀ ਜੀਉ ਪਾਏ ਜਗਤ ਦਿਖਾਇਆ, ਤੈਨੂੰ ਜਗਤ ਦਿਖਾ ਦਿੱਤਾ। ਅਤੇ ਬਦਕਿਸਮਤੀ ਤੂੰ ਉਸ ਰੱਬ ਨੂੰ ਛੱਡ ਕੇ ਮਾਇਕ ਪਦਾਰਥਾਂ ਦੇ ਵਿੱਚ ਆਨੰਦ ਲੱਭਦਾ ਹੈ, ਧਨ ਦੌਲਤ ਦੇ ਵਿੱਚੋਂ, ਰਿਸ਼ਤਿਆਂ ਦੇ ਵਿੱਚੋਂ, ਜਗਤ ਦੇ ਵਿੱਚੋਂ ਆਨੰਦ ਲੱਭਦਾ ਹੈ। ਗੁਰ ਪ੍ਰਸਾਦੀ ਬੁਝਿਆ ਤਾਂ ਚਲਤ ਹੋਆ ਚਲਤ ਨਦਰੀ ਆਇਆ। ਚਲਤ ਹੁੰਦਾ ਜੀ ਜਿਸ ਤਰ੍ਹਾਂ ਚੱਲਣਾ। ਹੁਣ ਜਗਤ ਦੀ ਖੇਡ ਅੱਜ ਤੱਕ ਨਾ ਤਾਂ ਰੁਕੀ ਹੈ ਅਤੇ ਨਾ ਇਹ ਰੁਕਣੀ ਹੈ।
ਕਿ ਅਸੀਂ ਆਖੀਏ ਕਿ ਮੈਂ ਰੱਬ ਦੀ ਬੰਦਗੀ ਕਰਾਂ, ਇਹ ਸਮੇਂ ਨੂੰ ਬੰਨ੍ਹ ਲਵਾਂ ਜਾਂ ਕੋਈ ਦੁਨੀਆ ਤੋਂ ਜਾ ਰਿਹਾ ਨੂੰ ਰੋਕ ਲਵਾਂ। ਇਹ ਤਾਂ ਜਗਤ ਤਮਾਸ਼ਾ ਹੈ, ਇੱਕ ਆਇਆ ਅਤੇ ਇੱਕ ਗਿਆ। ਅਨੇਕਾਂ ਹੀ ਆਉਂਦੇ ਨੇ ਵੈਸੇ, ਇੱਕ ਨੇ ਅਨੇਕ ਹੀ ਜਾਂਦੇ ਨੇ। ਜਿਹੜਾ ਆ ਰਿਹਾ ਉਹ ਵੀ ਰੱਬ ਦੀ ਰਜ਼ਾ ਦੇ ਵਿੱਚ, ਜਿਹੜਾ ਜਾ ਰਿਹਾ ਉਹ ਵੀ ਰੱਬ ਦੀ ਰਜ਼ਾ ਦੇ ਵਿੱਚ। ਜਿਹੜਾ ਆਇਆ ਉਹ ਹੁਕਮ ਦੇ ਨਾਲ ਆਇਆ ਤੇ ਜਿਹੜਾ ਗਿਆ ਉਹ ਵੀ ਹੁਕਮ ਦੇ ਨਾਲ ਗਿਆ, ਕਿਉਂਕਿ ਪਹਿਲਾਂ ਲਿਖਾ ਕੇ ਆਉਂਦੇ ਆ ਇਤਨੀ ਕੁ ਅਸੀਂ ਆਰਵਲਾ ਭੋਗਣੀ ਹੈ, ਆਹ ਦਿਨ ਹੋਣਾ, ਆਹ ਥਿਤ ਹੋਣੀ ਹੈ, ਆਹ ਸਮਾਂ ਹੋਣਾ। ਸਾਨੂੰ ਨਹੀਂ ਪਤਾ ਪਰ ਕਿਆ ਜਾਣਾ ਕਿਵ ਜਾਣ ਮਰੇਂਗੇ ਕੈਸਾ ਮਰਨਾ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਭਾਈ ਜਿਹੜਾ ਜਗਤ ਦਾ ਤਮਾਸ਼ਾ ਨਾ, ਇਹ ਜਦੋਂ ਗੁਰੂ ਜੀ ਮਿਹਰ ਕਰਦੇ ਨੇ ਤਾਂ ਉਦੋਂ ਗਿਆਨ ਹੁੰਦਾ ਹੈ, ਸਮਝ ਆਉਂਦੀ ਹੈ ਕਿ ਜਗਤ ਇੱਕ ਖੇਡ ਹੈ ਅਤੇ ਜਗਤ ਦੇ ਵਿੱਚ ਇਨਸਾਨ ਜਿਹੜਾ ਹੈ ਇਹ ਮੰਦਾਰੀ ਦੀ ਇੱਕ ਖੇਡ ਦੇ ਵਾਂਗ ਹੈ, ਕਿਉਂਕਿ ਉਹਦੀ ਕਿਤਨੀ ਕੁ ਖੇਡ ਹੈ ਜੀ। ਜਦੋਂ ਤੱਕ ਉਹਨੂੰ ਛਿੱਲੜ ਆ ਰਹੇ ਨੇ, ਮੰਨ ਲਓ ਤਮਾਸ਼ਾ ਵਿਖਾਉਣ ਵਾਲਾ ਮੰਦਾਰੀ ਹੈ, ਉਦੋਂ ਤੱਕ ਉਹਨੇ ਖੇਡਾਂ ਵਿਖਾਉਣਾ ਹੈ। ਇੱਥੋਂ ਗਿਆ ਦੂਜੀ ਥਾਂ 'ਤੇ, ਦੂਜੀ ਤੋਂ ਤੀਜੀ ਥਾਂ 'ਤੇ, ਸਾਡਾ ਤਾਂ ਟਿਕਾਣਾ ਵੀ ਇੱਕ ਹੈ ਨਾ। ਸਤਿਗੁਰੂ ਕਹਿੰਦੇ ਨੇ ਤੇਰੀ ਖੇਡ ਮੰਦਾਰੀ ਦੀ ਤਰ੍ਹਾਂ ਹੈ, ਬਹੁਤਾ ਲੰਮੀ ਖੇਡ ਪੈ ਨਹੀਂ ਸਕਦੀ ਅਤੇ ਬਹੁਤੀ ਮਾਇਆ ਤੇਰੇ ਕੋਲ ਆ ਨਹੀਂ ਸਕਦੀ। ਜਿੰਨਾ ਕੁ ਤੇਰਾ ਬਸ ਗੁਜ਼ਾਰਾ ਚੱਲ ਸਕਦਾ, ਗੁਜ਼ਾਰਾ ਚੱਲਦਾ ਪਿਆ। ਹੁਣ ਜੇ ਦਾਇਰੇ ਤੋਂ ਬਾਹਰ ਹੋਇਆ ਇਹ, ਆਪਣੀ ਖੇਡ ਤੋਂ ਬਾਹਰ ਹੋਇਆ, ਬੇਈਮਾਨੀਆਂ ਦੇ ਨਾਲ ਹੋਇਆ, ਦਗੇਬਾਜ਼ੀਆਂ ਦੇ ਨਾਲ ਹੋਇਆ, ਕੁਫਰ ਦੇ ਨਾਲ ਹੋਇਆ, ਤਾਂ ਜਦੋਂ ਬੇਈਮਾਨੀ ਕਰਦਾ ਲਾਜ਼ਮੀ ਹੈ, ਇੱਕ ਛੋਟੀ ਖੇਡ ਹੈ, ਉਹ ਤੋਂ ਬਾਅਦ ਫਿਰ ਵੱਡੀ ਖੇਡ ਹੈ। ਹੁਣ ਇਹ ਤੋਂ ਵੱਡੀ ਖੇਡ ਕੀ ਹੋ ਸਕਦੀ ਹੈ? ਦੂਜੇ ਦੇ ਮੂੰਹ ਦੇ ਵਿੱਚ ਨਿਵਾਲਾ ਕੱਢ ਕੇ ਆਪਣੇ ਮੂੰਹ ਦੇ ਵਿੱਚ ਪਾਉਂਦਾ ਪਿਆ, ਦੂਜੇ ਦਾ ਖੂਨ ਲੋਚਦਾ ਪਿਆ। ਜਿਹਦੇ ਕੋਲ ਛਿੱਲੜ ਨਹੀਂ ਨੇ ਤਾਂ ਉਹ ਤਾਂ ਲੱਖਾਂ ਯਤਨ ਕਰੇ, ਜਿਹਦਾ ਹੈ ਹੀ ਆਲਰੇਡੀ ਉਹਦੇ ਕੋਲ ਮਾਇਆ ਬੜੀ ਹੈ, ਕਰੋੜਾਂ ਦਾ ਮਾਲਕ ਹੈ ਅਤੇ ਉਹ ਦੂਜੇ ਦਾ ਖੂਨ ਲੋਚਦਾ ਪਿਆ। ਹੁਣ ਜਿਹਦੇ ਕੋਲ ਨਹੀਂ ਉਹਨੂੰ ਤਾਂ ਪਤਾ ਹੈ ਕਿ ਮੈਂ ਪਰਿਵਾਰ ਦਾ ਗੁਜ਼ਾਰਾ ਕਰਨਾ ਹੈ, ਕਿ ਮੈਂ ਜੋ ਵੀ ਕਮਾਉਣਾ ਇਹ ਬੱਚਿਆਂ ਦੇ ਲਈ ਲੈ ਕੇ ਜਾਣਾ। ਹੁਣ ਜਿਹਦੇ ਕੋਲ ਧਨ ਦੌਲਤ ਤਿਜੋਰੀ ਭਰੀ ਪਈ ਹੈ ਤਾਂ ਉਹ ਵੀ ਲੋਕਾਂ ਦਾ ਖੂਨ ਚੂਸਦਾ ਪਿਆ। ਇਹ ਰੱਬ ਦੀ ਖੇਡ ਹੈ, ਪਰ ਰੱਬ ਦੀ ਖੇਡ ਤੋਂ ਬਾਹਰ ਹੋ ਗਿਆ। ਮੰਦਾਰੀ ਦੀ ਇੱਕ ਖੇਡ ਹੈ, ਉਹ ਵੀ ਸਮਝ ਆ ਜਾਂਦੀ ਹੈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਪਰ ਰੱਬ ਦੀ, ਇਸ ਇਨਸਾਨ ਦੀ ਕੋਈ ਖੇਡ ਨਹੀਂ ਹੈ ਅਤੇ ਨਾ ਹੀ ਕੋਈ ਸਮਝ ਆਉਂਦੀ ਹੈ, ਕਿਉਂਕਿ ਨਾ ਦਿਸਣ ਵਾਲਾ ਦਿਸ ਪੈਂਦਾ ਅਤੇ ਜਿਹੜਾ ਇਹ ਦਿਸਦਾ ਇਹਦਾ ਨਹੀਂ ਪਤਾ ਲੱਗਦਾ। ਨਾ ਜਿਹਦਾ ਕੋਈ ਰੰਗ ਨਹੀਂ ਹੈ ਉਹ ਵੀ ਕਿਸੇ ਨਾ ਕਿਸੇ ਰੰਗ ਦੇ ਵਿੱਚ ਆ ਜਾਂਦਾ ਹੈ। ਰੱਬ ਨੇ ਇਨਸਾਨ ਨੂੰ ਰੰਗ ਦਿੱਤਾ, ਇਹ ਕਿਸੇ ਰੰਗ ਦਾ ਨਹੀਂ ਹੈ, ਰੰਗ ਬਦਲਦੀ ਰਹਿੰਦਾ ਆਪਣੇ ਸਮੇਂ ਦੇ ਨਾਲ, ਆਪਣੇ ਰੰਗ ਬਦਲਦਾ ਰਹਿੰਦਾ। ਕਹੇ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਾਤੂ ਜਗ ਮਹਿ ਆਇਆ। ਸਤਿਗੁਰੂ ਕਹਿੰਦੇ ਨੇ ਮੂਲ ਦਾ ਅਰਥ ਹੁੰਦਾ ਮੁੱਢ।
ਸਤਿਗੁਰਾਂ ਨੇ ਇਨਸਾਨ ਨੂੰ ਮੁੱਢ ਤੋਂ ਬੰਨ੍ਹ ਕੇ ਰੱਖਿਆ ਹੈ ਕਿ ਤੇਰਾ ਮੂਲ ਰੱਬ ਹੈ, ਤੇਰਾ ਮੂਲ ਪਰਮਾਤਮਾ ਹੈ, ਤੇਰਾ ਮੂਲ ਸਿਮਰਨ ਹੈ। ਅੱਜ ਕਰ ਲੈ ਭਾਵੇਂ ਕੱਲ੍ਹ ਕਰਨਾ, ਤੈਨੂੰ ਕਰਨਾ ਪਵੇਗਾ, ਤੈਨੂੰ ਤਾਰੇਗਾ ਇਹ। ਅਤੇ ਮੁੱਢ ਤੋਂ ਜਿਹੜਾ ਟੁੱਟ ਜਾਂਦਾ, ਉਹ ਗਲ ਜਾਂਦੇ ਨੇ, ਤਬਾਹ ਹੋ ਜਾਂਦੇ ਨੇ। ਤਾਂ ਜਿਹੜਾ ਮੁੱਢ ਦੇ ਨਾਲ, ਮੂਲ ਦੇ ਨਾਲ ਜੁੜਿਆ ਰਹਿੰਦਾ, ਹਰਿਆ ਭਰਿਆ ਵੀ ਹੈ, ਸੁਗੰਧੀਆਂ ਵੀ ਨੇ, ਸੁਹੱਪਣ ਵੀ ਹੈ, ਸਭ ਕੁਝ ਹੀ ਹੈ। ਸਤਿਗੁਰੂ ਕਹਿੰਦੇ ਨੇ ਆਪਣੇ ਮੂਲ ਦੇ ਨਾਲ ਜੁੜ, ਕਿਉਂਕਿ ਜਿਹਨੇ ਜੋਤ ਰਚੀ ਹੈ, ਜਿਹਨੇ ਇਹ ਜਗਤ ਬਣਾਇਆ, ਤੇਰੇ ਅੰਦਰ ਜੋਤ ਟਿਕਾਈ ਹੈ, ਉਹ ਜੋਤ ਵਾਲਾ ਹੀ ਕਹਿ ਰਿਹਾ, ਤੇਰਾ ਮੂਲ ਤੇਰੀ ਜੋਤ ਹੈ ਜਿਹੜੀ ਤੇਰੇ ਅੰਦਰ ਰੱਬ ਨੇ ਟਿਕਾਈ ਹੈ। ਬਸ ਆਪਣੇ ਮੂਲ ਨੂੰ ਪਹਿਚਾਣ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਣ। ਸਤਿਗੁਰੂ ਇਹ ਨਹੀਂ ਕਹਿੰਦੇ ਕਿ ਤੂੰ ਬਾਹਰ ਜਾ ਕੇ ਕਿਸੇ ਟਿਕਾਣੇ ਤੇ ਰੱਬ ਨੂੰ ਲੱਭ। ਇਨਸਾਨ ਦਾ ਜ਼ੋਰ ਲੱਗਾ ਇੱਕ ਤੀਰਥ ਟਿਕਾਣੇ ਤੋਂ ਦੂਜੇ ਤੇ, ਦੂਜੇ ਤੋਂ ਤੀਜੇ ਤੇ, ਇਹਦੀ ਕਾਊਂਟਿੰਗ ਚੱਲਦੀ ਹੈ, ਇੱਕ ਤੇ ਗਿਆ, ਦੋ ਤੇ ਗਿਆ। ਮੰਨ ਲਓ 18 ਤੀਰਥ ਨੇ ਹਿੰਦ ਧਰਮ ਦੇ, ਜੇ ਹਿੰਦੂਆਂ ਦੇ, ਜੇ ਉੱਥੇ 18 ਤੇ ਕੀ ਭਾਵੇਂ 100 ਤੇ ਵੀ ਜਾਵੇ, ਤਾਂ ਕਿ ਫਿਰ ਕੀ ਬਣੇਗਾ ਇਨਸਾਨ ਦਾ? ਮਨ ਤਾਂ ਬਦਲਿਆ ਨਹੀਂ ਹੈ, ਤੀਰਥ ਥੋੜ੍ਹਾ ਬਦਲਣਗੇ ਕਿ ਅਸੀਂ ਤੀਰਥਾਂ 'ਤੇ ਨਹਾ ਆਏ ਹਾਂ। ਤੀਰਥਾਂ ਦਾ ਭਾਵ ਹੈ ਕਿ ਇਨਸਾਨ ਦਾ ਮਨ ਕਦੇ ਤਾਂ ਬਦਲੇਗਾ। ਇਹ ਟਿਕਾਣੇ 'ਤੇ ਆਹ ਇਤਿਹਾਸ ਆ, ਦੂਜੇ ਟਿਕਾਣੇ ਦਾ ਆਹ ਇਤਿਹਾਸ ਹੈ, ਕੋਈ ਤਾਂ ਗੱਲ ਮਨ 'ਤੇ ਠੱਲ ਕਰੇਗੀ। ਇਹ ਤਾਂ ਸੌਆਂ 'ਤੇ ਜਾਇਆ, ਕੋਈ ਗੱਲ ਨਹੀਂ ਮਨ 'ਤੇ ਠੱਲ ਕੀਤੀ, ਫਿਰ ਕੀ ਫਾਇਦਾ ਲੱਗਿਆ? ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਫਿਰ ਤਾਂ ਨਾਮ ਦਾ ਇਕੱਲਾ ਤੀਰਥ ਹੈ, ਤੇਰੇ ਲਈ ਹੈ, ਨਹੀਂ ਤਾਂ ਤੀਰਥ ਯਾਤਰਾ ਤਾਂ ਰੱਬ ਦੀ ਯਾਤਰਾ ਹੈ, ਜਿਹੜੇ ਸੱਜਣ ਪਿਆਰੇ ਕਰਦੇ ਨੇ। ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਾਵੈ। ਫਿਰ ਇਹਨੂੰ ਕਹਿੰਦੇ ਨੇ ਤੀਰਥਾਂ 'ਤੇ ਜਾਣ ਵਾਲੇ ਬੜੇ ਨੇ ਜਿਹੜੇ ਆਪਣੀ ਇਹ 84 ਦਾ ਗੇੜ ਕੱਟ ਗਏ ਨੇ, ਰੱਬ ਦੀ ਗੋਦ ਦੇ ਵਿੱਚ ਬਹਿ ਗਏ ਨੇ ਜਾ ਕੇ। ਹੁਣ ਜਿਨ੍ਹਾਂ ਦੀ ਫੋਰਮੈਲਿਟੀ ਹੈ, ਕਾਊਂਟਿੰਗ ਚੱਲਦੀ ਹੈ, ਤਾਂ ਉਹਨਾਂ ਦੇ ਬਾਰੇ ਸ਼ਬਦ ਹੈ, ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਾਵੈ। ਹਾਲਾਂਕਿ ਮੇਂਢਕ ਨੇ ਤਾਂ ਪਾਣੀ ਦੇ ਵਿੱਚ ਹੀ ਰਹਿਣਾ, ਡੱਡ ਨੇ ਤਾਂ ਪਾਣੀ ਦੇ ਵਿੱਚ ਹੀ ਰਹਿਣਾ। ਕਹਿੰਦੇ ਜੇ ਤੇਰੇ ਲੱਗਦਾ ਕਿ ਇਹਦਾ ਤਰ ਕੇ ਜਾਂ ਇਹਦਾ ਨਹਾ ਕੇ ਤੀਰਥਾਂ 'ਤੇ ਜਾ ਕੇ ਰੱਬ ਮਿਲਦਾ, ਤਾਂ ਫਿਰ ਜਿਹੜੀਆਂ ਮੇਂਢਕਾਂ ਨੇ ਉਹ ਤਾਂ ਪਾਣੀ ਦੇ ਵਿੱਚ ਹੀ ਰਹਿੰਦੀਆਂ ਨੇ, ਉਹ ਤਾਂ ਤਰੀਆਂ ਸਮਝ। ਕਿਉਂਕਿ ਜਿਹੜੀ ਅਵਸਥਾ ਤੇਰੇ ਕੋਲ ਹੈ ਉਹ ਮੇਂਢਕ ਦੇ ਕੋਲ ਨਹੀਂ ਹੈ। ਜਿਹੜੀ ਜੋਨੀ ਤੈਨੂੰ ਮਿਲੀ ਹੈ ਨਾ, ਉਹ ਮੇਂਢਕ ਦੀ ਨਹੀਂ ਹੈ। ਮੇਂਢਕ ਨੂੰ ਜਿੰਨਾ ਮਰਜ਼ੀ ਸਾਫ਼ ਪਾਣੀ ਦੇ ਵਿੱਚ ਆਪਾਂ ਛੱਡ ਦਈਏ, ਮੇਂਢਕ ਨੇ ਲੱਭਣੀ ਜਿਲਬ ਹੈ, ਲੱਭਣੀ ਗੰਦਗੀ ਹੈ। ਹਾਂ, ਜੇ ਤੇਰੀ ਬਿਰਤੀ ਮੇਂਢਕ ਵਾਲੀ ਹੈ, ਫਿਰ ਤਾਂ ਭਾਵੇਂ ਤੂੰ ਮੰਦਰ ਜਾ, ਮਸੀਤੇ ਜਾ, ਗੁਰਦੁਆਰੇ ਜਾ, ਤੇਰੀ ਮੇਂਢਕ ਦੀ ਬਿਰਤੀ ਰਹਿਣੀ ਹੈ ਤਾਂ ਗੰਦਗੀ ਹੀ ਲੱਭਣੀ ਹੈ। ਉੱਥੇ ਵੀ ਤੇਰੀ ਵਿਚਾਰ ਇੱਦਾਂ ਦੇ ਹੋਣਗੇ ਗੰਦਗੀ ਵਾਲੇ। ਹਾਂ, ਜੇ ਤੂੰ ਕਮਲ ਦੇ ਵਾਂਗ ਹੈ, ਭਾਵੇਂ ਤੂੰ ਚਿੱਕੜ ਦੇ ਵਿੱਚ ਹੀ ਹੈ ਤਾਂ ਖਿਲਣਾ, ਸੁਹੱਪਣ ਦੇਣਾ, ਸੁਹੱਪਣ ਦੇਣ ਵਾਲਾ ਗੁਰੂ ਹੈ।
ਤੇ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਭਾਈ, ਤਾਂ ਤੂੰ ਜਗ ਮਹਿ ਆਇਆ, ਰੱਬ ਨੇ ਤੇਰੇ ਅੰਦਰ ਜੋਤ ਰਚੀ ਤਾਂ ਤੂੰ ਦੁਨੀਆ ਤੇ ਆਇਆ। ਜਿਤਨਾ ਸ਼ੁਕਰਾਨਾ ਕਰ ਸਕਦਾ ਹੈ ਰੱਬ ਦਾ, ਪਰਮਾਤਮਾ ਦਾ ਕਰ, ਉਤਨੀ ਰੱਬ ਦੀ ਤੇਰੇ ਤੇ ਰਜ਼ਾ ਬਰਸੇਗੀ, ਚੱਲੇਗੀ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।